ਇਹ ਕਰਨ ਤੋਂ ਪਹਿਲਾਂ, ਕੋਈ ਪੰਦਰਾਂ ਵੀਹ ਲੱਖ ਲਾਉਣ ਤੋਂ ਪਹਿਲਾਂ ਇਹ ਗੱਲਾਂ ਮਾਈਂਡ 'ਚ ਪਾ ਲਿਓ। ਮੈਂ ਫੇਰ ਬੇਨਤੀ ਕਰਦਾ, ਮੇਰਾ ਵੀਡੀਓ ਬਣਾਉਣ ਦਾ ਮਤਲਬ ਤੁਹਾਨੂੰ ਡਰਾਉਣਾ ਨਹੀਂ ਹੁੰਦਾ। ਪੈਦਾ ਹੁੰਦਾ ਤੁਸੀਂ ਇੱਥੇ ਹਸਬੰਡ ਵਾਈਫ ਇੱਥੇ ਸਪੇਨ ਦੇ ਵਿੱਚ ਬਾਹਰ ਆ ਤੇ ਤੁਸੀਂ ਬੱਚਾ ਪੈਦਾ ਕੀਤਾ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਅੱਜ ਗੱਲ ਕਰਦੇ ਹਾਂ ਬੜੀ ਜ਼ਰੂਰੀ, ਦੋ ਤਿੰਨ ਕਮੈਂਟ ਆ ਜਿਨ੍ਹਾਂ ਦੀ ਵੀਡੀਓ ਬਣਾ ਕੇ ਰਿਪਲਾਈ ਦੇਣਾ ਬੜਾ ਜ਼ਰੂਰੀ ਆ। ਸਾਡੇ ਭਰਾਵਾਂ ਨੇ ਪੁੱਛਿਆ, ਜੇਕਰ ਸਾਡੀ ਫੈਮਿਲੀ ਇੱਥੇ ਆ ਜਾਂਦੀ, ਸਾਨੂੰ ਕੀ ਆਪਸ਼ਨ ਆ ਅੱਗੇ ਸਾਨੂੰ ਟੀ ਆਰ ਸੀ ਜਾਂ ਪੀ ਆਰ ਲੈਣ ਦੇ ਲਈ? ਇੱਕ ਸਾਡੇ ਬ੍ਰਦਰ ਨੇ ਇਹ ਪੁੱਛਿਆ, ਉਹ ਕਹਿੰਦੇ ਜੇਕਰ ਅਸੀਂ ਇੱਥੇ ਬੇਬੀ ਜੰਮ ਲੈਂਦੇ ਆ, ਜੇਕਰ ਬੱਚਾ ਅਸੀਂ ਜੰਮ ਲੈਂਦੇ ਹਾਂ ਇੱਥੇ ਆ ਕੇ ਬਾਹਰ ਸਪੇਨ ਦੇ ਵਿੱਚ, ਕੀ ਸਾਨੂੰ ਉਹਦੇ ਫਾਇਦੇ ਹੋ ਸਕਦੇ ਆ? ਅੱਜ ਆਪਾਂ ਗੱਲ ਕਰਦੇ ਆ, ਇਹ ਵੀਡੀਓ ਨਾਲ ਬਣੇ ਰਹੋ, ਕਰਦੇ ਆ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਕਰਦੇ ਹਾਂ ਆਪਾਂ ਵੀਡੀਓ ਸਟਾਰਟ ਤੇ ਮੈਂ ਤੁਹਾਡਾ ਟਾਈਮ ਵੇਸਟ ਨਹੀਂ ਕਰਦਾ, ਸਿੱਧੇ ਆਪਾਂ ਆਉਂਦੇ ਹਾਂ ਪੁਆਇੰਟ ਦੇ ਉੱਤੇ। ਜਿਹੜੇ ਸਾਡੇ ਭਰਾ ਇੱਥੇ ਆਉਣ ਬਾਰੇ ਸੋਚ ਰਹੇ ਆ ਤੇ ਜਿਹੜੇ ਬੰਦੇ ਇੱਥੇ ਆ ਗਏ ਆ, ਉਹਨਾਂ ਦੇ ਮਾਈਂਡ ਦੇ ਵਿੱਚ ਕਾਫੀ ਸਵਾਲ ਆ, ਕਾਫੀ ਚੀਜ਼ਾਂ ਰਨ ਕਰਦੀਆਂ। ਆਪਾਂ ਹੌਲੀ ਹੌਲੀ ਉਹਨਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ। ਹੁਣ ਇੱਕ ਆਪਣੇ ਕੋਲ ਕਮੈਂਟ ਆਇਆ, ਕਹਿੰਦੇ ਜਦੋਂ ਅਸੀਂ ਇੱਥੇ ਆਉਂਦੇ ਹਾਂ, ਅਸੀਂ ਬੇਬੀ ਜੰਮ ਲੈਂਦੇ ਆ ਤੇ ਕੀ ਸਾਨੂੰ ਉਹਦੇ ਬੇਸ ਤੇ ਸਾਨੂੰ ਗੌਰਮੈਂਟ ਪਾਸਪੋਰਟ ਜਾਂ ਟੀ ਆਰ ਸੀ ਜਾਂ ਪੀ ਆਰ ਕਰ ਦਿੰਦੀ ਆ ਕਿ ਨਹੀਂ? ਆਪਾਂ ਗੱਲ ਕਰਦੇ ਪਏ ਆ ਇਹ। ਤੇ ਮੈਂ ਤੁਹਾਨੂੰ ਸਿੱਧਾ ਸਪਸ਼ਟ ਦੱਸਾਂ, ਜਦੋਂ ਤੁਸੀਂ ਇੱਥੇ ਆਉਂਦੇ ਆ, ਪਹਿਲਾਂ ਤਾਂ ਤੁਸੀਂ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਤੁਹਾਨੂੰ ਸੌਖਾ ਢੰਗ ਮੈਂ ਦੱਸ ਦਿੰਦਾ। ਜਦੋਂ ਤੁਸੀਂ ਇੱਥੇ ਆਉਂਦੇ ਆ, ਤੁਸੀਂ ਆਪਦੇ ਆਪ ਨੂੰ ਝਾਤੀ ਮਾਰ ਲਿਆ ਕਰੋ, ਤੁਸੀਂ ਕਿਹੜੇ ਸਿਸਟਮ ਨਾਲ ਇੱਥੇ ਆਏ ਆ। ਪਹਿਲਾਂ ਸਮਾਂ ਹੋਰ ਸੀ, ਹੁਣ ਕਾਨੂੰਨ ਚੇਂਜ ਹੋ ਗਏ ਆ, ਕਿਉਂਕਿ ਜਦੋਂ ਤੁਸੀਂ ਇੱਥੇ ਆ ਜਾਂਦੇ ਆ, ਤੁਹਾਡੇ ਬੱਚੇ ਦੇ ਬੇਸ ਤੇ ਤੁਸੀਂ ਇੱਥੇ ਪੱਕੇ ਨਹੀਂ ਹੋ ਸਕਦੇ। ਮੰਨ ਲਓ ਤੁਹਾਡਾ ਬੱਚਾ ਇੱਥੇ ਪੈਦਾ ਹੁੰਦਾ, ਤੁਸੀਂ ਇੱਥੇ ਹਸਬੰਡ ਵਾਈਫ ਇੱਥੇ ਸਪੇਨ ਦੇ ਵਿੱਚ ਬਾਹਰ ਆ ਤੇ ਤੁਸੀਂ ਬੱਚਾ ਪੈਦਾ ਕੀਤਾ, ਇੱਥੇ ਬੋਰਨ ਹੋ ਗਿਆ ਤੇ ਤੁਸੀਂ ਕਹੋਗੇ ਉਹਨੂੰ ਪਾਸਪੋਰਟ ਮਿਲ ਜੂਗਾ ਜਾਂ ਟੀ ਆਰ ਪੈਦਾ ਹੁੰਦਾ, ਤੁਸੀਂ ਇੱਥੇ ਹਸਬੰਡ ਵਾਈਫ ਇੱਥੇ ਸਪੇਨ ਦੇ ਵਿੱਚ ਬਾਹਰ ਆ ਤੇ ਤੁਸੀਂ ਬੱਚਾ ਪੈਦਾ ਕੀਤਾ, ਇੱਥੇ ਬੋਰਨ ਹੋ ਗਿਆ ਤੇ ਤੁਸੀਂ ਕਹੋਗੇ ਉਹਨੂੰ ਪਾਸਪੋਰਟ ਮਿਲ ਜੂਗਾ ਜਾਂ ਟੀ ਆਰ ਸੀ ਮਿਲ ਜੂਗੀ ਜਾਂ ਉਹਦੇ ਬੇਸ ਤੇ ਤੁਹਾਨੂੰ ਪੇਪਰ ਮਿਲ ਜਾਣਗੇ। ਇਹ ਬਿਲਕੁਲ ਗਲਤ ਆ, ਤੁਹਾਨੂੰ ਉਹਦੇ ਬੇਸ ਤੇ ਕੁਝ ਨਹੀਂ ਮਿਲਣਾ, ਕਿਉਂਕਿ ਜੋ ਵੀ ਕਾਨੂੰਨ ਲੱਗਣਾ ਉਹ ਪੇਰੈਂਟਸ ਵੱਲੋਂ ਲੱਗਣਾ, ਜੋ ਤੁਹਾਡੇ ਕੋਲ ਹੈਗਾ ਉਹੀ ਉਹ ਬੱਚੇ ਨੂੰ ਮਿਲਣਾ। ਜਦੋਂ ਤੁਹਾਡਾ ਬੱਚਾ ਇੱਥੇ ਜੰਮਦਾ ਤੇ ਉਹਨੂੰ ਇੰਡੀਆ ਦਾ ਪਾਸਪੋਰਟ ਹੀ ਮਿਲਦਾ। ਜੇਕਰ ਤੁਹਾਡੇ ਮਾਪਿਓ ਕੋਲੇ, ਬੱਚੇ ਦੇ ਮਾਪਿਓ ਕੋਲੇ ਸਪੇਨ ਦੇ ਕੋਈ ਵੀ ਅਥਾਰਟੀ ਹੈਗੀ ਆ, ਪੀ ਆਰ ਆ ਜਾਂ ਪਾਸਪੋਰਟ ਆ, ਫਿਰ ਉਹ ਬੱਚੇ ਨੂੰ ਮਿਲ ਸਕਦਾ। ਅਦਰਵਾਈਜ਼ ਉਹਨੂੰ ਤੁਹਾਨੂੰ ਉਹਨੂੰ ਇੰਡੀਆ ਦਾ ਪਾਸਪੋਰਟ ਹੀ ਮਿਲਣਾ ਜੋ ਤੁਹਾਡੇ ਕੋਲ ਆਲਰੇਡੀ ਹੈਗਾ, ਤੇ ਉਹਦਾ ਫਾਇਦਾ ਤੁਹਾਨੂੰ ਕੁਝ ਵੀ ਨਹੀਂ ਹੋਣਾ। ਐਵੇਂ ਕਿਸੇ ਭੁਲੇਖੇ ਦੇ ਵਿੱਚ ਨਾ ਕੁਛ ਕਰਿਓ। ਜੇਕਰ ਤੁਹਾਡੀ ਪਰਸਨਲ ਪਲੈਨਿੰਗ ਆ ਤਾਂ ਜ਼ਰੂਰ ਕਰੋ, ਬਟ ਇਹ ਫਾਇਦਾ ਸੋਚ ਕੇ ਨਾ ਕਰ ਲਿਓ ਵੀ ਤੁਹਾਨੂੰ ਕੋਈ ਟੀ ਆਰ ਸੀ ਮਿਲ ਜੂਗੀ, ਤੁਹਾਡਾ ਫਾਇਦਾ ਹੋ ਜਾਊਗਾ, ਕਿਉਂਕਿ ਤੁਹਾਡਾ ਝੰਜਟ ਜੇਕਰ ਉੱਥੇ ਆ ਕੇ ਤੁਸੀਂ ਸਿਸਟਮ ਨੂੰ ਵਧਾਉਂਦੇ ਆ ਤੇ ਤੁਸੀਂ ਕੱਚੇ ਆ ਤੇ ਤੁਸੀਂ ਖੱਜਲ ਹੀ ਹੋਵੋਗੇ, ਤੁਹਾਡਾ ਕੋਈ ਫਾਇਦਾ ਨਹੀਂ ਹੋਣਾ। ਕਿਉਂਕਿ ਇੱਕ ਇਕੱਲਾ ਬੰਦਾ ਸਰਵਾਈਵ ਕਰ ਲੈਂਦਾ, ਇੱਕ ਤੁਸੀਂ ਤੁਸੀਂ ਦੋਨੇ ਜਾਣੇ ਕੱਚੇ ਆ ਤੇ ਤੀਜਾ ਤੁਹਾਡਾ ਬੱਚਾ ਆ ਗਿਆ ਤੇ ਉਹਦੇ ਖਰਚੇ ਬੜੇ ਪੈ ਜਾਂਦੇ ਆ। ਤੁਹਾਨੂੰ ਰੂਮ ਸਪੈਸ਼ਲ ਚਾਹੀਦਾ, ਬੱਚੇ ਲਈ ਰੱਖੋਗੇ, ਘਰ ਵਾਲੀ ਲਈ ਵੀ ਰੱਖੋਗੇ, ਤੇ ਤੁਹਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਲਈ ਇਹਨਾਂ ਚੀਜ਼ਾਂ ਵਿੱਚ ਨਾ ਪਿਓ। ਜੇਕਰ ਤੁਹਾਡੀ ਪਰਸਨਲ ਪਲੈਨਿੰਗ ਆ, ਤੁਸੀਂ ਬੱਚਾ ਜੰਮਣਾ ਚਾਹੁੰਦੇ ਆ, ਉਹ ਜੰਮ ਸਕਦੇ ਆ, ਬਟ ਇਹਦੇ ਨਾਲ ਤੁਹਾਨੂੰ ਪੀ ਆਰ ਜਾਂ T R C ਦਾ ਕੋਈ ਫਾਇਦਾ ਇਹਦੇ ਵਿੱਚ ਨਹੀਂ ਹੋਣਾ। ਉਦੋਂ ਅੱਗੇ ਇੱਕ ਸਾਡੇ ਭਰਾ ਨੇ ਹੋਰ ਨੇ ਕਮੈਂਟ ਕੀਤਾ, ਕਹਿੰਦਾ ਜੇਕਰ ਅਸੀਂ ਫੈਮਿਲੀ ਇੱਥੇ ਆ ਜਾਂਦੇ ਆ, ਫੈਮਿਲੀ ਲੈ ਕੇ ਇੱਥੇ ਆ ਜਾਂਦੇ ਆ, ਤਾਂ ਉਹਦੀ ਕੀ ਆਪਸ਼ਨ ਬਣਦੀ ਆ? ਮੰਨ ਲਓ ਤੁਸੀਂ ਆਪਦੀ ਫੈਮਿਲੀ ਲੈ ਕੇ ਇੱਥੇ ਆ ਗਏ ਆ ਤੇ ਤੁਹਾਡੀ ਆਪਸ਼ਨ ਪਹਿਲਾਂ ਤਾਂ ਇਹ ਬਣਦੀ ਆ, ਤੁਹਾਨੂੰ ਕੰਮ ਵਾਧੂ ਕਰਨਾ ਪਊਗਾ, ਤੁਹਾਨੂੰ ਰਿਹਾਇਸ਼ ਮਹਿੰਗੀ ਲੈਣੀ ਪਊਗੀ, ਤੁਹਾਨੂੰ ਰੂਮ ਲੈਣਾ ਪਊਗਾ ਸਪੈਸ਼ਲ ਜੋ ਸਾਫ਼ ਸੁਥਰਾ ਤੁਹਾਡੀ ਫੈਮਿਲੀ ਦੇ ਨਾਲ ਰਹਿਣਾ ਪਵੇ ਤੇ ਉਹ ਤੁਹਾਡੇ ਲਈ ਸੂਟੇਬਲ ਹੋਵੇ, ਤੁਸੀਂ ਉੱਥੇ ਰਹਿ ਸਕਦੇ ਹੋਵੋ। ਤੇ ਤੁਹਾਨੂੰ ਜਦੋਂ ਤੁਹਾਡੀ ਫੈਮਿਲੀ ਨਾਲ ਆ ਗਈ, ਤੁਹਾਨੂੰ ਕਿਚਨ ਵੀ ਵੱਖਰਾ ਚਾਹੀਦਾ ਤੇ ਤੁਹਾਨੂੰ ਖਰਚਾ ਘੱਟੋ ਘੱਟ ਪੰਜ ਛੇ ਸੱਤ ਸੌ ਯੂਰੋ ਦਾ ਪੈ ਜਾਇਆ ਕਰੂਗਾ ਮਹੀਨੇ ਦਾ, ਜੋ ਕਿ ਪੱਕਾ ਹੀ ਫਿਕਸ ਹੋ ਜਾਣਾ, ਉਹ ਤੁਹਾਨੂੰ ਪੈਣਾ ਹੀ ਪੈਣਾ। ਇਕੱਲਾ ਬੰਦਾ ਕਿਤੇ ਨਾ ਕਿਤੇ ਟਾਈਮ ਕੱਟ ਲੈਂਦਾ ਤੇ ਜਿਹੜਾ ਤੁਸੀਂ ਇਹ ਕਰੋਗੇ ਤੁਹਾਨੂੰ ਖਰਚੇ ਡਬਲ ਹੋ ਜਾਣਗੇ ਤੇ ਉਹਦੇ ਬੇਸ ਤੇ ਤੁਹਾਨੂੰ ਗਾਂਹ ਕੀ ਮਿਲਣਾ, ਉਹ ਤਾਂ ਤੁਸੀਂ ਜਿਹੜਾ ਸਿਸਟਮ ਫੋਲੋ ਕਰੋਗੇ, ਜਿਹੜਾ ਗੌਰਮੈਂਟ ਨੇ ਕਾਨੂੰਨ ਬਣਾਇਆ ਉਹਨੂੰ ਫੋਲੋ ਕਰੋਗੇ ਤੇ ਉਹਨਾਂ ਦੇ ਵਿੱਚ ਤੁਸੀਂ ਪੂਰੇ ਆਉਂਦੇ ਤਾਂ ਤੁਹਾਨੂੰ government T R C temporary residence card ਦਊਗੀ। ਉਦੋਂ ਮੁੜ ਕੇ ਤੁਹਾਡਾ ਪ੍ਰੋਸੈਸ ਅੱਗੇ ਚੱਲਦਾ। ਤੇ ਇੱਥੋਂ ਤੱਕ ਪਹੁੰਚਣ ਦੇ ਲਈ ਤੁਹਾਨੂੰ ਕਿਹੜੇ ਕਿਹੜੇ ਯੁੱਧ ਲੜਨੇ ਪੈਣੇ ਆ, ਕਿਹੜੇ ਕਿਹੜੀਆਂ ਤੁਹਾਨੂੰ ਗੱਲਾਂ ਸੁਣਨੀਆਂ ਪੈਣੀਆਂ, ਇਹ ਮੈਂ ਵੀਡੀਓ ਪਹਿਲਾਂ ਬਣਾ ਚੁੱਕਿਆ, ਸਪੇਨ ਦਾ ਕੌੜਾ ਸੱਚ, ਉਹ ਤੁਸੀਂ ਦੇਖ ਲਿਓ। ਵੀਡੀਓ 'ਚ ਸਾਰੀਆਂ ਗੱਲਾਂ ਮੈਂ ਕਰਤੀਆਂ, ਕੀ ਕੀ ਮੁਸ਼ਕਲ ਆਊਗੀ, ਕੀ ਕੀ ਲੋਕ ਤੁਹਾਡੇ ਨਾਲ ਕਰਨਗੇ ਤੇ ਕੀ ਕੀ ਤੁਹਾਨੂੰ ਟੌਰਚਰ ਕਰਨਗੇ। ਇਹ ਕਰਨ ਤੋਂ ਪਹਿਲਾਂ, ਕੋਈ ਪੰਦਰਾਂ ਵੀਹ ਲੱਖ ਲਾਉਣ ਤੋਂ ਪਹਿਲਾਂ ਇਹ ਗੱਲਾਂ ਮਾਈਂਡ 'ਚ ਪਾ ਲਿਓ। ਮੈਂ ਫੇਰ ਬੇਨਤੀ ਕਰਦਾ, ਮੇਰਾ ਵੀਡੀਓ ਬਣਾਉਣ ਦਾ ਮਤਲਬ ਤੁਹਾਨੂੰ ਡਰਾਉਣਾ ਨਹੀਂ ਹੁੰਦਾ, ਤੁਹਾਨੂੰ ਅਵੇਅਰ ਕਰਨਾ ਹੁੰਦਾ। ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ ਜਾਂ ਆਪ ਵਿੱਚ ਧਾਰ ਲਿਓ, ਇਹ ਚੀਜ਼ਾਂ ਤੁਹਾਡੇ ਪੇਸ਼ ਆਉਣਗੀਆਂ। ਇਹ ਨਾ ਕਿ ਵੀ ਗੱਲ ਦਾ ਪਤਾ ਨਹੀਂ ਸੀ, ਕਿਸੇ ਨੇ ਪੰਦਰਾਂ ਲੱਖ ਵੀਹ ਲੱਖ ਲਾ ਲਿਆ ਤੇ ਉਦੋਂ ਮੁੜ ਕੇ ਕਹੇ ਯਾਰ ਆਹ ਤਾਂ ਕਹਾਣੀ ਹੋਰ ਬਣ ਗਈ ਔਰ ਕਹਾਣੀ ਹੋਰ ਬਣ ਜੀ ਬਣ ਜਾਂਦੀ ਆ। ਤੇ ਉਦੋਂ ਬੰਦਾ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ, ਟੈਨਸ਼ਨ ਦਾ ਸ਼ਿਕਾਰ ਹੁੰਦਾ, ਪਿੱਛੋਂ ਪੈਸੇ ਵਿਆਜੂ ਤੇ ਇੱਥੇ ਬੰਦਾ ਕੰਮ ਨਹੀਂ ਕਰ ਸਕਦਾ ਕਿਉਂਕਿ ਫੈਮਿਲੀ ਨਾਲ ਆ, ਖਰਚੇ ਵੱਧ ਜਾਂਦੇ। ਮੈਂ ਗੱਲ ਨੂੰ ਨਾ ਖਿੱਚਾਂ ਇੰਨੀਆਂ ਗੱਲਾਂ ਦੇ ਨਾਲ। ਜੇਕਰ ਤੁਸੀਂ ਫੈਮਿਲੀ ਦੇ ਰਿਲੇਟਡ ਹੋਰ ਕੋਈ ਇਨਫੋਰਮੇਸ਼ਨ ਲੈਣੀ ਹੋਈ ਤਾਂ ਮੈਨੂੰ ਕਰਿਓ ਇਸ ਵੀਡੀਓ ਵਿੱਚ ਕਮੈਂਟ, ਮੈਂ ਤੁਹਾਡੇ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਜੇਕਰ ਹੋਰ ਡੀਪਲੀ ਤੁਸੀਂ ਇਨਫੋਰਮੇਸ਼ਨ ਲੈਣੀ ਹੈ ਤਾਂ ਸਪੇਨ ਦਾ ਕੌੜਾ ਸੱਚ ਵੀਡੀਓ ਜਿਹੜਾ ਪਹਿਲਾ ਪਾਰਟ ਆ ਉਹਨੂੰ ਜ਼ਰੂਰ ਵੇਖਿਓ, ਐਂਡ ਤੱਕ ਸਬਰ ਕਰਕੇ ਉਹਨੂੰ ਸਾਰਾ ਸੁਣ ਲਿਓ, ਤੁਹਾਨੂੰ ਬੜਾ ਕੁਝ ਵੀਡੀਓ ਸਮਝਾਊਗੀ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਇੱਥੇ ਖਤਮ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਜੇਕਰ ਵੀਡੀਓ ਤੁਹਾਡੇ ਕੰਮ ਆਉਂਦੀ ਹੈ, ਵੈਲ ਐਂਡ ਗੁੱਡ ਆ, ਜੇ ਨਹੀਂ ਕੰਮ ਆਉਂਦੀ ਤੇ ਅੱਗੇ ਕਿਸੇ ਮੇਰੇ ਦੋਸਤ ਭੈਣ ਭਰਾ ਨੂੰ ਸ਼ੇਅਰ ਕਰ ਦਿਓ, ਉਹਨਾਂ ਲਈ ਕੰਮ ਜ਼ਰੂਰ ਕਰੂਗੀ। ਤੇ ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਖਤਮ ਤੇ thank you ਸਾਰਿਆਂ ਦਾ। ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।